ਜੋਤ ਇੱਕ ਹੈ, ਹੁਕਮ ਨਹੀਂ ਇੱਕ ਹੈ, ਹੁਕਮ ਦੋ ਨੇ। ਇੱਕੋ ਜੋਤ ਦੇ ਦੋ ਹੁਕਮ ਨੇ।
ਓਕੇ, ਠੀਕ ਹੈ ਜੀ।
ਜੋਤ ਇੱਕ ਹੈ, ਹੁਕਮ ਦੇ ਦੋ ਨੇ।
ਠੀਕ ਹੈ ਜੀ।
ਹਾਂ,
ਠੀਕ।
ਉਹੀ ਉਹਨੂੰ ਭਰਮ ਭੁਲਾ ਜਾਂਦਾ, ਬੁੱਧੀ ਨੂੰ ਉਹੀ ਭਗਤੀ ਲਾ ਜਾਂਦਾ, ਉਹਦੇ ਅੰਦਰ ਵਾਲਾ ਹੀ।
Okay okay okay.
ਹੁਣ ਇੱਕ ਕਿਵੇਂ ਹੋ ਜਾਊਗਾ?
ਠੀਕ ਹੈ।
ਹਾਂ ਹਾਂ, ਇਹ ਠੀਕ ਹੈ। ਵਰਤਦਾ ਜਿਹੜਾ ਹੁਕਮ ਹੈ ਫਾਈਨਲ,
ਹਾਂਜੀ। ਹਾਂਜੀ।
ਉਹ ਵਰਤਦਾ ਪਰਮੇਸ਼ਰ ਦੀ ਰਜ਼ਾਮੰਦੀ ਨਾਲ। ਇੱਕ ਆਦਮੀ aplication ਲੈ ਕੇ ਆਇਆ,
ਹਾਂਜੀ।
ਮੈਂ ਪਾਪ ਕਰਨਾ ਚਾਹੁੰਦਾ, ਉਹਨੇ ਬਥੇਰਾ ਹਟਾਇਆ ਜਾਂ ਮੰਨਿਆ ਨਾ ਮੰਨਿਆ, ਉਹ ਕਹਿੰਦਾ ਚੱਲ ਕਰ ਲੈ ਤੂੰ, ਪਾਪ ਦੀ ਟੀਮ ਵੀ ਤਾਂ ਚਾਹੀਦੀ ਹੈ ਮੈਨੂੰ, ਤੂੰ ਉਧਰ ਹੋਣਾ ਉਧਰ ਹੋ ਜਾ।
ਹਾਂਜੀ। ਹਾਂ, ਬਿਲਕੁਲ ਠੀਕ ਹੈ ਜੀ, ਠੀਕ ਹੈ।
ਹੈਂ,
ਹਾਂ, ਆਹੀ ਮੇਨ ਗੱਲ ਸੀਗੀ, ਇਹੀ ਕਲੀਅਰ ਕਰਨੀ ਚਾਹੁੰਦੇ ਸੀਗੇ, ਆਹ ਜਿਹੜੀ ਤੁਸੀਂ ਹੁਣ ਦੱਸੀ ਹੈ ਨਾ, ਤੇ ਇਹਦੇ ਤੇ ਵਿਵਾਦ ਹੁੰਦਾ ਸਾਰਾ ਵੀ ਪ੍ਰੈਕਟੀਕਲ ਵੀ ਜੀਵ ਆਪਣੀ ਮਰਜ਼ੀ ਕਰ ਸਕਦਾ।
ਉਹ ਪ੍ਰੈਕਟੀਕਲ ਜੀਵ ਦੀ ਉਹ ਮਰਜ਼ੀ ਹੋਈ, ਪਰ ਹੋਰ ਕਿਹਦੀ ਹੋਈ?
ਹਾਂ, ਇਹ ਵੀ ਇਹ ਵੀ ਪੱਖ ਕਲੀਅਰ ਕਰ ਦਿਓ ਵੀ ਇਹ।
ਜਦ ਪੱਖ ਕਲੀਅਰ, ਸਭ ਕੁਝ ਵਰਤੇ ਤੇਰਾ ਭਾਣਾ।
ਹਾਂਜੀ।
ਕਿਹਦਾ ਭਾਣਾ? ਤੇਰਾ ਕਿਹਦਾ? ਜੀਵ ਦਾ।
ਹਾਂ, ਜਿਵੇਂ ਮੰਨ ਲਓ ਮੈਂ ਇੱਥੋਂ ਚੱਕ ਕੇ ਕਿਸੇ।
ਮੰਨ ਲਓ ਨਹੀਂ, ਮੇਰੀ ਗੱਲ ਤਾਂ ਸੁਣੀ ਹੋਣੀ ਹੈ, ਗੱਲ ਨਹੀਂ ਤੂੰ ਸੁਣਦਾ, ਅਸਲ ਤੈਨੂੰ ਬਿਮਾਰੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂ, ਆਪਣੇ ਜੋ ਫੀਲਡ ਹੋਈ ਹੈ ਉਹਨੂੰ ਦੇਖਦਾ।
ਹਾਂਜੀ, ਦੁਬਾਰਾ ਦੱਸ ਦਿਓ। ਹਾਂਜੀ ਬਾਬਾ ਜੀ।
ਸਭ ਕੁਝ ਵਰਤੇ ਤੇਰਾ ਭਾਣਾ, ਮੈਂ ਤੈਨੂੰ ਕਹਿਣਾ,
ਠੀਕ ਹੈ ਜੀ।
ਚਾਹੇ ਭਰਮ ਚ ਭੁੱਲ ਜਾ, ਚਾਹੇ ਭਗਤੀ ਚ ਲੱਗ ਜਾ।
ਸਹੀ ਹੈ ਜੀ।
ਫਿਰ ਦੋਨਾਂ ਹੁਕਮ ਹੋਏ,
ਹਾਂ
ਭਰਮ ਭੁਲਾਉਣ ਵਾਲੇ ਪਾਸੇ ਦੂਆ ਹੁਕਮ ਹੈ, ਭਗਤੀ ਲਾਉਣ ਵਾਲੇ ਪਾਸੇ ਦੂਆ ਹੁਕਮ ਹੈ।
ਹਾਂ, ਬਿਲਕੁਲ ਠੀਕ ਹੈ ਜੀ।
ਫਿਰ ਦੋ ਹੋਏ ਕਿ ਇੱਕ ਹੋਇਆ?
ਦੋ ਹੋ ਗਏ।
ਫਿਰ ਗੇਰ।